ਕੋਈ ਨਹੀਂ ਜੋੜ ਲੈਂਦੀ।
ਜੋੜਦੇ ਨੇ ਹੱਥ, ਕੀ ਕਰਨਾ ਹੋਰ? ਹੋਰ ਹੱਥ ਵੱਢੀਏ ਤੁਹਾਡੇ।
ਸਾਡੇ ਆਪਣੇ ਆ, ਵੇਖੋ ਸੁਣੋ ਗੱਲ, ਇੱਕ ਭੈਣ, ਮੇਰੀ ਗੱਲ ਸੁਣੋ, ਤੁਸੀਂ ਥਾਣੇ ਸਾਡੇ ਆਪਣੇ ਆ, ਜਿਹੜਾ ਗਲਤ ਬੋਲਦਾ ਇਹਨੂੰ ਪੜਾ ਵੀ ਫੇਰ ਦਿੰਦੇ ਆ। ਸੁਣੋ ਮੇਰੀ ਗੱਲ, ਉਹ ਕੁੜੀ ਆਈ ਆ, ਉਹਨੇ ਵੇਖੋ ਇਹਦਾ ਬਜਟ ਕੀਤਾ ਵਾ ਇਹ।
ਗੱਲ ਸੁਣ।
ਭਾਜੀ, ਕਿਹੜਾ ਕਿਹੜਾ ਮੀਡੀਆ ਵਾਲਾ ਵੀਰ ਕਿਹੜਾ ਵਾ?
ਬਾਬਾ ਜੀ।
ਸਾਡੇ 'ਚ ਵੀ ਸਿਖਾਇਆ ਜਾਂਦਾ ਕਿ ਲੜਾਈ ਕਰੋ, ਝਗੜਾ ਕਰੋ, ਪ੍ਰੇਮ ਵੀ ਸਿਖਾਇਆ ਜਾਂਦਾ ਸਾਡੇ ਵਿੱਚ। ਪ੍ਰਭੂ ਦੇ ਵਿੱਚ ਕਹਿੰਦਾ, ਪ੍ਰਭੂ ਕਹਿੰਦਾ ਜਿਹੜਾ ਨੀਵਾਂ ਹੋ ਕੇ ਚੱਲਦਾ ਉਹਨੂੰ ਮੈਂ ਉੱਚਾ ਕਰਦਾ। ਤੇ ਮੈਂ ਚਲੋ ਮਾਂ ਗਲਤੀ ਮੰਨਦੀ, ਜੇ ਦਿਲ ਦੁਖਿਆ ਹੋਵੇ ਤੇ ਚਲੋ ਮਾਫ ਕਰ।
ਤੇ ਕੀ ਗੱਲ ਕੀਤੀ ਤੂੰ? ਗੱਲ ਕੀ ਕੀਤੀ ਆ?
ਬੋਰਡ ਪਾੜਤੇ ਬਾਬੇ ਨਾਨਕ ਦੇ, ਰੂੜੀਆਂ ਤੇ ਚਾੜਤੇ, ਸਾੜ।
ਮੇਰੀ ਗੱਲ ਸੁਣੋ, ਮਤਲਬ ਉਹਦੇ ਵਿੱਚ
ਕੀ ਕੀਤਾ ਤੁਸੀਂ? ਕੀ ਕੀਤਾ?
ਕੀਤਾ ਕੀ ਤੂੰ? ਕੀਤਾ ਕੀ ਤੁਸੀਂ?
ਸਾੜਿਆ ਵਾ ਫੋਟੋ।
ਕਿੱਦਾਂ ਕਿੱਦਾਂ ਘਰ ਕਿ ਘਰ ਸਾੜੀਆਂ ਕਿ ਬਾਹਰ ਸਾੜੀਆਂ?
ਨਹੀਂ, ਕਿੰਨਾ ਦੀ? ਤੁਹਾਡੇ ਘਰ ਦੇ, ਕਿਸੇ ਦੇ ਘਰ ਦੀ?
ਘਰੇ ਸਾੜੀ ਜੀ, ਹਾਂਜੀ।
ਨਹੀਂ ਨਹੀਂ, ਕਿੰਨਾ ਦੇ ਘਰ ਦੀਆਂ, ਕਿੰਨਾ ਦੇ ਘਰੋਂ ਲਾ ਕੇ ਦਿੰਦੀਆਂ ਸੀ ਉਹ?
ਆਪਣੇ ਘਰੋਂ ਹੀ।
ਹੈਂ?
ਆਪਣੇ ਘਰੋਂ ਹੀ।
ਤੁਸੀਂ ਕਿੰਨੇ ਚਿਰ ਤੋਂ ਮੰਨਦੇ ਆਉਂਦੇ ਬਾਬੇ ਯਿਸੂ ਮਸੀਹ ਨੂੰ?
ਅਸੀਂ ਛੇ ਸਾਲ ਹੋ ਗਏ ਚੱਲਦੇ ਨੂੰ।
ਚੱਲਦੇ ਨੂੰ?
ਹਾਂਜੀ।
ਤੇ ਫੋਟੋ ਕਿਹਨੇ ਲਾਈਆਂ ਸੀ? ਘਰ ਵਾਲੇ ਲਾਈਆਂ ਕਿ
ਸਹੁਰਾ ਨੇ।
ਸਹੁਰੇ ਨੇ। ਇਹ ਮੰਨਦੇ ਆ?
ਇਹ ਦਰਬਾਰ ਸਾਹਿਬ ਜਾਂਦੇ ਆ।
ਉਹ ਬਾਬਾ ਜੀ ਮੈਨੂੰ ਉਹਨੂੰ ਤੁਸੀਂ ਕਿੱਥੇ ਜਾਂਦੇ ਜੇ?
ਹਾਂਜੀ, ਮੈਂ ਦਰਬਾਰ ਸਾਹਿਬ।
ਬਾਬਾ ਜੀ, ਇੱਧਰ ਆਓ ਮਾੜਾ ਜਿਹਾ, ਇੱਧਰ।
ਤੁਸੀਂ ਕਿੱਥੇ ਜਾਂਦੇ ਜੇ?
ਦਰਬਾਰ ਸਾਹਿਬ ਹੀ ਮੰਨਦਾ ਮੈਂ, ਦਰਬਾਰ ਸਾਹਿਬ ਨੂੰ, ਗ੍ਰੰਥਾਂ ਨੂੰ ਮੰਨਦਾ ਮੈਂ।
ਹੁਣ ਵੀ ਮੰਨੇਗਾ?
ਬਾਕੀ ਅਸੀਂ ਨਾ ਕਿਸੇ ਨੂੰ ਮਤਲਬ ਕਿਸੇ ਨੂੰ ਮਤਲਬ ਵੀ
ਸਹੁਰਾ ਵੱਡਾ ਕਿ ਤੂੰ ਵੱਡੀ ਆ? ਮੈਂ ਜਿਹੜੀ ਗੱਲ ਕਹਿੰਦਾ ਵਾਂ, ਸਹੁਰਾ ਵੱਡਾ ਕਿ ਤੂੰ ਵੱਡੀ ਆ?
ਨਹੀਂ ਨਹੀਂ, ਵੱਡੇ ਦੇ ਚਲੋ ਬਾਪ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਕਿਹਾ ਕਿ ਆਦਰ ਕਰੋ ਮਾਤਾ ਪਿਤਾ।
ਉਹਨੇ ਇਹ ਥੋੜਾ ਕਿਹਾ। ਨਹੀਂ ਨਹੀਂ, ਉਹ ਉਹ ਕਿਹਦਾ ਆਦਰ ਮਾਨ ਕਰੋ?
ਮਾਂ ਪਿਓ ਦਾ ਆਦਰ ਕਰੋ।
ਤੇ ਜਿਹੜੀਆਂ ਫੋਟੋਆਂ ਕਿਹਦੀਆਂ ਵਾ?
ਨਹੀਂ ਨਹੀਂ, ਉਹ ਵੀ ਚਲੋ ਗੁਰੂ
ਇਹਨੂੰ ਫੜੋ ਅੰਦਰ ਇਹਨੂੰ।
ਕਾਰਵਾਈ ਕਰੋ ਜੀ।
ਕਾਰਵਾਈ ਕਰੋ।
ਕਾਰਵਾਈ ਕਰੋ, ਪਰਚਾ ਕਰੋ।
ਪਹਿਲਾਂ ਤਾਂ ਜਿੱਦੋਂ ਮਾਫੀ ਹੋਣਾ ਮਾਰ ਮਾਰ ਚੱਲ ਰਿਹਾ ਤੂੰ ਕਰ ਤੂੰ ਦੱਸ। ਕੋਈ ਮਾਫੀ ਨਹੀਂ, ਕੋਈ ਮਾਫੀ ਨਹੀਂ ਇਹਨੂੰ।
ਯਾਰ, ਇਹਨੂੰ ਪਤਾ ਫਿਰ ਵਿੱਚ ਇਹਨੂੰ ਹੋਸ਼ ਆਵੇ ਥੋੜੀ ਜਿਹੀ, ਨਾਲ ਇਹਨੂੰ ਅੰਦਰ ਕੋਈ ਕੁੱਟਣਗੀਆਂ ਜਨਾਨੀਆਂ।
ਓਏ ਸਾਰੇ ਖਾਵੇ ਤੂੰ।
ਨਹੀਂ, ਮਾਫੀ ਏਦਾਂ ਥੋੜੀ ਮੰਨੀ ਜਾਂਦੀ ਆ। ਮੰਨੀ ਜਾਂਦੀ।
ਮਾਫ ਕਰ ਦੇ ਤੂੰ।
ਮਾਫੀ ਦੇ।
ਮੇਰੇ ਕੋਲ ਕੋਈ ਮਾਫੀ ਨਹੀਂ ਆ ਤੇਰੇ ਤੇ।
ਭਾਈ, ਏਦਾਂ ਥੋੜੀ ਸਾਡਾ ਕੇ ਸਾਡੇ ਕੇ ਸਿੰਘ ਨੇ ਯਿਸੂ ਮਸੀਹ ਦੇ ਪੋਸਟਰ ਪਾੜੇ, ਹੁਣ ਕਦੀ ਦੱਸੋ ਸਾਨੂੰ। ਇਹ ਹਰ ਵਾਰ ਇਹਨਾਂ ਸਿੱਖਾਂ ਦੀ
ਯਾਰ, ਇਹਨਾਂ ਨੇ ਹਰ ਵਾਰੀ ਸਾਡੀ ਬਦਲੀ ਹੋਣੀ, ਕਦੇ ਏਦਾਂ ਹੁੰਦੀ ਆ।
ਕੋਈ ਮਾਫੀ ਨਹੀਂ ਆ। ਪਰਚਾ ਦਰਜ ਕਰੋ। ਪਰਚਾ ਦਰਜ ਕਰੋ ਇੱਥੇ।
ਇੱਥੇ ਕਾਰਵਾਈ ਕਰੋ ਜਿਹੜੀ ਬਣਦੀ।
ਅਸੀਂ ਬਰਦਾਸ਼ਤ ਨਹੀਂ ਕਰਨੀ ਇਹ ਚੀਜ਼ਾਂ ਹੁਣ।
ਬਾਅਦ ਜੇ ਆਪਾਂ ਕੁਝ ਕੀਤਾ
ਇਹ ਤੁਸੀਂ ਸਾਰਾ ਇਹ ਗੁਰੂ ਨਾਨਕ ਪਾਤਸ਼ਾਹ
ਜਿਹੜੇ ਜਾਣ ਬੁੱਝ ਕੇ ਦੁਨੀਆ ਕਹਿੰਦੀ ਨਿਹੰਗ ਸਿੰਘ ਜਾਣ ਬੁੱਝ ਕੇ ਕ੍ਰਿਸਚਨ ਭਾਈਚਾਰੇ ਨਾਲ ਧੱਕਾ ਕਰਦੇ ਆ। ਜੋ ਵੇਖੋ, ਨਿਹੰਗ ਸਿੰਘ ਕਦੀ ਕਿਸੇ ਧਰਮ ਦੀ ਕੋਈ ਮਾੜਾ ਨਹੀਂ ਬੋਲਦਾ, ਕਿਸੇ ਦੀ ਬੇਅਦਬੀ ਨਹੀਂ ਕਰਦਾ। ਸਾਡੀ ਇਹ ਅਪੀਲ ਵਾ ਕਿ ਇਹਨੇ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦੀਆਂ ਸਰੂਪ ਸਾੜੇ ਆ, ਪਾੜੇ ਆ, ਤਾਂ ਇੱਥੇ ਬਣਦੀ ਕਾਰਵਾਈ ਕੀਤੀ ਜਾਏ। ਜੇਕਰ ਕਾਨੂੰਨ ਆਪਣੀ ਬਣਦੀ ਕਾਰਵਾਈ ਨਹੀਂ ਇੱਥੇ ਕਰਦਾ, ਫਿਰ ਸਿੱਖ ਜਥੇਬੰਦੀਆਂ ਇਕੱਠੀਆਂ ਹੋ ਕੇ ਇੱਥੇ ਕਾਰਵਾਈ ਕਰਨਗੀਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਚਾਹੁੰਦੇ ਆ ਪਿੰਡ ਵਾਸੀਆਂ ਨੇ ਫੈਸਲਾ ਲਿਆ ਵਾ, ਇਹ ਗਲਤ ਲਿਆ ਪਿੰਡ ਨੇ ਵੋਟ ਨੂੰ, ਪਰ ਅਸੀਂ ਇਹ ਚੀਜ਼ ਨਹੀਂ ਬਰਦਾਸ਼ਤ ਕਰਾਂਗੇ। ਜਿਹੜਾ ਤੇ ਈਸਾਈ ਧਰਮ ਦੇ ਲੋਕ ਅੱਜ ਲਾਲਚ ਦੇ ਕੇ ਸਿੱਖਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਉਹ ਬਰਦਾਸ਼ਤ ਕਰਨ ਤੋਂ ਬਾਹਰ ਹੀ ਹੈ। ਦੂਜਾ, ਇਹ ਗੁਰੂ ਨਾਨਕ ਪਾਤਸ਼ਾਹ ਦੀ ਫੋਟੋਆਂ ਨੂੰ ਇਹ ਸ਼ੈਤਾਨ ਦੀਆਂ ਫੋਟੋਆਂ ਕਹਿੰਦੇ ਨੇ, ਇਹ ਕੜੇ ਨੂੰ ਸ਼ੈਤਾਨ ਦਾ ਕੜਾ ਕਹਿੰਦੇ, ਜਿਹੜੀ ਮਹਾਰਾਜ ਦੀ ਪਵਿੱਤਰ ਗੁਰਬਾਣੀ ਧੁਰੋਂ ਆਈ ਆ, ਇਹਨੂੰ ਸ਼ੈਤਾਨ ਦੀ ਬਾਣੀ ਕਹਿੰਦੇ, ਇਹ ਵੀ ਬਰਦਾਸ਼ਤ ਕਰਨ ਤੋਂ ਬਾਣੀ ਬਾਹਰੀ ਆ। ਅਸੀਂ ਸਰਕਾਰ ਨੂੰ ਇਹ ਦੱਸ ਦਿੰਦੇ ਆ ਕਿ ਜਿਹੜੀਆਂ ਸਰਕਾਰਾਂ ਅੱਜ ਇਹਨੂੰ ਇਹਨਾਂ ਨੂੰ ਭੂਏ ਚੜਾ ਰਹੀਆਂ ਨੇ, ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰੀ ਹੈ, ਕਿਉਂਕਿ ਗ੍ਰਾਂਟਾਂ ਤੇ ਉਹਨਾਂ ਤੇ ਜਾ ਜਾ ਕੇ, ਕਿਉਂਕਿ ਜਿਹੜੇ ਈਸਾਈ ਪਾਦਰੀ ਪਹਿਲਾਂ ਉਹ ਆਪਣੇ ਧਰਮ ਦੇ ਵਿੱਚ ਪੱਕੇ ਸਨ, ਪਰ ਇਹ ਅੱਜ ਸਿੱਖਾਂ ਦੇ ਘਰ ਜਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਅੱਜ ਲਾਲਚ ਦੇ ਕੇ ਤੁਹਾਡੇ ਬੱਚਿਆਂ ਨੂੰ ਆਹ ਕਰ ਦਿਆਂਗੇ, ਆਹ ਕਰ ਦਾਂਗੇ, ਤੁਹਾਡੀ ਦੁਆ ਕਰਾਂਗੇ, ਇਹ ਸਾਰਾ ਝੂਠ ਆ। ਇਹ ਝੂਠ ਦਾ ਤੇ ਕੂੜ ਦਾ ਪ੍ਰਚਾਰ ਅਸੀਂ ਕਦੀ ਵੀ ਸਹਿਣ ਨਹੀਂ ਕਰਾਂਗੇ, ਬਰਦਾਸ਼ਤ ਨਹੀਂ ਕਰਾਂਗੇ, ਨਾ ਇਹਨਾਂ ਨੂੰ ਅਸੀਂ ਪਿੰਡਾਂ ਵਿੱਚ ਵੜਨ ਦੇਵਾਂਗੇ। ਜਿਨ੍ਹਾਂ ਨੇ ਅੱਜ ਮਹਾਰਾਜ ਦੀ ਬੇਅਦਬੀ ਕੀਤੀ ਹੈ ਫੋਟੋਆਂ ਦੀ, ਪਤਾ ਲੱਗਾ ਕਿ ਇਹਨੇ ਔਰਤ ਨੇ ਆਪਣੇ ਘਰ ਦੇ ਵਿੱਚ ਹੀ ਗੁਰੂ ਨਾਨਕ ਪਾਤਸ਼ਾਹ ਦੀਆਂ, ਗੁਰੂ ਗੋਬਿੰਦ ਸਿੰਘ ਦੀਆਂ ਫੋਟੋਆਂ ਸਾੜੀਆਂ ਗੁਰੂ ਰਾਮਦਾਸ ਦੇ ਘਰ ਦੀਆਂ, ਉਹ ਬਰਦਾਸ਼ਤ ਕਰਨ ਤੋਂ ਬਾਹਰ ਹੈ। ਤੇ ਪ੍ਰਸ਼ਾਸਨ ਜਿਹੜਾ ਵਾ, ਇਹ ਕਦੀ ਵੀ ਅਸੀਂ ਅੱਜ ਨਿਹੰਗ ਸਿੰਘ ਜਥੇਬੰਦੀਆਂ ਆ ਗਈਆਂ ਇੱਥੇ, ਅਸੀਂ ਵੀ ਆ ਗਏ ਆ, ਤੇ ਅਸੀਂ ਕਦੀ ਇਹ ਚੀਜ਼ ਬਰਦਾਸ਼ਤ ਨਹੀਂ ਕਰਾਂਗੇ। ਬਣਦੀ ਇਸ ਜਨਾਨੀ ਦੇ ਉੱਤੇ ਕਾਰਵਾਈ ਕਰਾ ਕੇ ਫਿਰ ਇੱਥੋਂ ਜਾਵਾਂਗੇ, ਨਹੀਂ ਤੇ ਜਾਵਾਂਗੇ ਨਹੀਂ। ਤੇ ਨਾਲ ਹੀ ਦੱਸ ਦੇਣਾ ਚਾਹੁੰਦੇ ਆ, ਇਹ ਜਿਹੜੇ ਇਹਨਾਂ ਦੇ ਵੱਡੇ ਪੋਪ ਆ, ਕਿ ਜੇ ਤੁਸੀਂ ਇਹ ਮਾਹੌਲ ਨੂੰ ਖਰਾਬ ਪੰਜਾਬ ਦਾ ਕਰਨਾ ਚਾਹੁੰਦੇ ਤੇ ਸਿੱਧੇ ਹੋ ਕੇ ਸਾਡੇ ਨਾਲ ਆ ਜਾਓ। ਅਸੀਂ ਉੱਦਾਂ ਨਹੀਂ ਜੇ ਬੈਠੇ, ਚੂੜੀਆਂ ਪਾ ਕੇ ਨਹੀਂ ਬੈਠੇ, ਕਿਉਂਕਿ ਨਵੇਂ ਨਵੇਂ ਦਿਨ ਕੋਈ ਨਾ ਕੋਈ ਤੁਸੀਂ ਇਹ ਘਟਨਾਵਾਂ ਜਿਹੜੀਆਂ ਕਦੀ ਰਾਮਦੁਆਲੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ, ਫਿਰ ਤੁਸੀਂ ਮਹਾਰਾਜ ਦੇ ਗੁਟਕੇ ਸਾਹਿਬ ਕਈਆਂ ਥਾਵਾਂ ਤੇ ਸਟਾਏ, ਉਹਨਾਂ ਨੂੰ ਮਹਾਰਾਜ ਸੰਸਕਾਰ ਕਰਵਾਇਆ ਲੋਕਾਂ ਦੇ ਕੋਲੋਂ ਕਹਿ ਕੇ, ਲੋਕਾਂ ਦੇ ਕੜੇ ਲਵਾਏ ਗਏ। ਕੜਾਹ ਪ੍ਰਸ਼ਾਦ ਤੁਸੀਂ ਨਹੀਂ ਗੁਰੂ ਘਰੋਂ ਲੈਂਦੇ ਤੇ ਲੰਗਰ ਤੁਸੀਂ ਛਕ ਲੈਂਦੇ ਜੇ, ਜਾਂ ਤੇ ਲੰਗਰ ਬਣਾ ਛਕੋ। ਤੇ ਮੈਂ ਨਾਲ ਹੀ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ, ਜਿਹੜੇ ਪਿੰਡਾਂ ਦੇ ਬੈਠੇ ਨੇ, ਇਹਨਾਂ ਨੂੰ ਨਾ ਤੇ ਗਮੀ ਤੇ ਨਾ ਖੁਸ਼ੀ ਦੇ ਗੁਰੂ ਘਰੋਂ ਭਾਂਡੇ ਨਾ ਦਿਓ ਤੇ ਨਾ ਇਹਨਾਂ ਦਾ ਸੰਸਕਾਰ ਮੜੀਆਂ ਦੇ ਵਿੱਚ ਕਰ ਦਿੱਤਾ ਜਾਵੇ, ਕਿਉਂ ਕਿ ਇਹਨਾਂ ਨੂੰ ਕਹੋਗੇ ਆਪ ਦਫਨਾਓ ਆਪਣੇ ਸਰੀਰਾਂ ਨੂੰ, ਜੋ ਇਹਨਾਂ ਦੀ ਮਰਜ਼ਾਦਾ ਬਣ ਕੇ ਆਈ ਹੈ।
ਇਹਨਾਂ ਦਾ ਬਾਈਕਾਟ ਕਰੋ।
ਅਸੀਂ ਇਹ ਚੀਜ਼ਾਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਤੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਤੁਸੀਂ ਵੋਟ ਤੇ ਨੋਟ ਨੂੰ ਮੁੱਖ ਨਾ ਰੱਖੋ, ਜਿਹੜੀ ਬਣਦੀ ਕਾਰਵਾਈ ਹੈ ਤੁਹਾਡੇ ਬਿਆਨਾਂ ਦੇ ਉੱਤੇ ਇਹਦੇ ਬੀਬੀ ਦੇ ਉੱਤੇ ਕਰਵਾ ਕੇ ਫਿਰ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਜਾਵੇ ਆ ਸ਼ਕਤੀ ਮਾਤਾ ਮਾਤਾ ਸਾਹਿਬ ਦੇਵਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਚੱਕਰਵਰਤੀ ਸਮਰਾਟ ਦੇ ਪਾਵਨ ਪਵਿੱਤਰ ਚਰਨ ਕਮਲਾਂ ਕੋ ਭਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਖਾਲਸਾ।
ਵਾਹਿਗੁਰੂ ਸਾਧ ਸੰਗਤ, ਦੇਸਾਂ ਪ੍ਰਦੇਸਾਂ ਵਿੱਚ ਵਸਦਾ ਖਾਲਸਾ, ਇਹ ਚੈਲੰਜ ਦੀ ਧਰਤੀ ਉੱਤੇ ਜਿਹੜਾ ਚੈਲੰਜ ਹੋ ਰਿਹਾ ਵਾ, ਦਿਨੋਂ ਦੇ ਦਿਨ ਘਟਨਾ ਹੋ ਰਹੀਆਂ, ਇਸ ਨੂੰ ਨੱਥ ਪਾਉਣ ਵਾਸਤੇ ਕਲਗੀਧਰ ਸਾਹਿਬ ਦੀਆਂ ਫੌਜਾਂ ਮਰਿਆਦਾ ਅਨੁਸਾਰ ਸਜਾਈਆਂ ਹੋਈਆਂ ਜਿਹੜੀਆਂ ਉਹ ਕਾਰਵਾਈ ਤੇ ਉਤਰ ਆਈਆਂ ਵਾ। ਇਸ ਕਰਕੇ ਜਿਸ ਭਾਵਨਾ ਨਾਲ ਇਹ ਗਲਤ ਕੰਮ ਹੋ ਰਹੇ ਆ, ਇਹਨਾਂ ਨੂੰ ਨੱਥ ਪਾਉਣ ਵਾਸਤੇ ਫੌਜਾਂ ਤਿਆਰ ਬਰ ਤਿਆਰ ਆ। ਜਿਹੜਾ ਵੀ ਇਸ ਘਟਨਾ ਵਿੱਚ ਆਵੇਗਾ, ਬੇਅਦਬੀ ਕਰੇਗਾ, ਉਸ ਨੂੰ ਨੱਥ ਪਾਈ ਜਾਵੇਗੀ, ਕਾਨੂੰਨੀ ਕਾਰਵਾਈ ਕਰਕੇ ਜੋ ਬਣਦੀ ਧਾਰਾ ਹੈ ਉਹਦੇ ਉੱਤੇ ਲਾਈ ਜਾਏਗੀ। ਕਿਉਂਕਿ ਇਸ ਤਰ੍ਹਾਂ ਜਿਹੜਾ ਆਪਾਂ ਬਖਸ਼ਦੇ ਰਹੇ ਤੇ ਫਿਰ ਇਹਦੇ ਨਾਲ ਘਟਨਾ ਹੋਰ ਗਾੜੀ ਹੋਣਗੀਆਂ। ਅਸੀਂ ਇਹ ਪੰਥ ਨੇ ਬਿਲਕੁਲ ਮਰਿਆਦਾ ਅਨੁਸਾਰ ਚੈਲੰਜ ਕਰ ਦਿੱਤਾ। ਦਸ਼ਮੇਸ਼ ਆਰਮੀ ਫੌਜ ਦੇ ਜਥੇਦਾਰ ਬਾਬਾ ਹਰਭਾਜ ਸਿੰਘ ਜੀ, ਉਹ ਸਾਡੇ ਸਤਿਕਾਰਯੋਗ ਜੀ, ਸਤਿਕਾਰ ਕਮੇਟੀ ਦੇ ਵੀਰ ਜੀ, ਜਿਹੜੇ ਕਿ ਸਾਡੇ ਬਹੁਤ ਚੜ੍ਹਦੀ ਕਲਾ ਸੂਝਵਾਨ ਸ਼ਕਤੀਆਂ ਨਾਲ ਇਹ ਪੰਥ ਦੀ ਜਿਹੜੀ ਸੇਵਾ ਨਿਭਾ ਜਿਹੜੀ ਨਿਭਾਜ ਰਹੇ ਨੇ। ਸਾਡੇ ਜਥੇਦਾਰ ਜੱਗਾ ਜਗਰੂਪ ਸਿੰਘ ਜੀ, ਉਹਨਾਂ ਭੱਟੀ ਸਾਹਿਬ ਆ ਰਹੇ, ਚੇਅਰਮੈਨ ਸਾਹਿਬ।
ਬਾਕੀ ਗੱਲ ਠੀਕ ਹੈ ਜੀ। ਚਲੋ ਆਓ ਮੇਰਾ ਭਰਾ, ਆ ਜਾਓ ਇੱਧਰ, ਆਓ ਇੱਧਰ ਆ ਜਾਓ, ਆਓ ਜੀ, ਆ ਜਾਓ ਵੀਰ, ਇੱਧਰ ਆ ਜਾਓ।
ਮਾਫੀ ਮੰਗੋ। ਗੁੜਕਾ ਲਿਆਓ, ਗੁੜਕਾ।
ਲਿਖ ਲੈਨੇ ਆ, ਲਿਖਣਾ ਹੁੰਦਾ।
ਇਹਨੇ ਫੇਰ ਉਹ ਕੋਈ ਮਾਫੀ ਨਾ
ਘਰ ਜਾ ਕੇ ਇਹਨੂੰ ਪਤਾ ਕਿੰਨਾ ਬੋਲਣਾ ਇਹਨੇ, ਘਰ ਜਾ ਕੇ ਬੜਾ ਬੋਲਣਾ ਜੀ, ਬੜਾ ਬੋਲਣਾ,
ਗਲਤੀ ਹੋ ਗਈ, ਮਾਫੀ ਨਾ।
ਅਸੀਂ ਤਾਂ ਉੱਥੇ ਗਿਆ ਸੀ, ਉੱਥੇ ਮੰਨ ਜਾਂਦੇ, ਉਹ ਗੱਲ ਨਹੀਂ, ਪੁਲਿਸ ਨਹੀਂ ਸੱਦਣੀ।
ਇਹ ਨਹੀਂ ਮੰਨਦੀ ਹੈ, ਇਹਨੇ ਨਹੀਂ ਮੰਨਣਾ, ਇਹ ਨਹੀਂ ਮੰਨੂਗੀ, ਇਹ ਨਹੀਂ ਮੰਨੂਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਪਾ ਜੀ, ਉਹਦੇ ਵੀ ਹੱਥ ਜਿਹੜਾ ਉਹ ਪਹਿਲਾਂ
ਇਹਦੇ ਹੱਥ ਜੋੜਦੇ ਨਹੀਂ, ਹੱਥ ਜੋੜਦੇ ਗੱਲਾਂ ਮੇਰੀਆਂ।
ਕਿਹੜੀ ਗੱਲ ਦੀ ਮਾਫੀ ਮੰਗਣ ਦੇ?
ਜੋ ਮੇਰੇ ਕੋਲ ਗਲਤੀ ਹੋ ਗਈ, ਮਾਫ ਕਰ ਦਿਓ ਬਾਬਾ ਜੀ।
ਉਹ ਕਦੀ ਵੀ ਨਾ ਕਹੂਗੀ। ਨਹੀਂ ਕਿਹੜੀ ਗੱਲ ਦੀ ਮੰਨੀ ਮੈਂ ਫ- ਗੁ- ਮਹਾਰਾਜ ਦੀ।
ਜੇ ਹੈ ਗੱਲ ਤੇ ਰਹੀ ਤੇ ਤੂੰ ਉਥੋਂ ਫਸਣਾ ਹੀ, ਮੈਂ ਤੈਨੂੰ ਬਾਰ-ਬਾਰ ਕਹਿਣ
ਇਹਨੇ ਨਹੀਂ ਮੰਨਣਾ, ਇਹ ਬੜੀ ਆਉਂਦੀ ਹੈ ਤੇ ਘਰ ਨਹੀਂ ਮੰਨਣਾ।
ਹੁਣ ਤੈਨੂੰ ਪਿਆਰ ਨਾਲ ਕਹਿਣ ਡਿਆ।
ਹੱਥ ਨਹੀਂ ਜੋੜਨ ਦੀ।
ਮੈਂ ਕਿਹਾ ਮੇਰੇ ਕੋਲ ਗਲਤੀ ਹੋ ਗਈ, ਗੱਲ ਗਲਤੀ ਨੂੰ ਮਾਫੀ।
ਸੌਹਰਾ ਮੰਨਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਤੇ ਨੂੰਹ ਮੰਨਦੀ ਯਿਸੂ ਮਸੀਹ ਨੂੰ। ਲੜਕੀ ਵੱਲੋਂ ਗੁਰੂ ਨਾਨਕ ਦੇਵ ਜੀ ਦੀ ਫੋਟੋ ਦੀ ਬੇਅਦਬੀ ਕੀਤੀ ਗਈ। ਇਸ ਤਰ੍ਹਾਂ ਦੀਆਂ ਘਟਨਾਵਾਂ ਆਏ ਦਿਨ ਹੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਅਜਿਹੀ ਘਟਨਾ ਤੁਹਾਡੇ ਸਾਹਮਣੇ ਆ, ਜਿੱਥੇ ਕਿ ਗੁਰੂ ਨਾਨਕ ਦੇਵ ਜੀ ਦੀ ਫੋਟੋ ਦੀ ਬੇਅਦਬੀ ਕੀਤੀ ਗਈ। ਇਸ ਤੋਂ ਬਾਅਦ ਇਹ ਸਾਰਾ ਮਾਮਲਾ ਵੇਰਕਾ ਥਾਣਾ ਦੇ ਵਿੱਚ ਪਹੁੰਚਿਆ, ਜਿੱਥੇ ਵੱਖ-ਵੱਖ ਸਿੱਖ ਜਥੇਬੰਦੀਆਂ ਵੀ ਪਹੁੰਚੀਆਂ। ਉਸ ਤੋਂ ਬਾਅਦ ਕੀ ਮਾਹੌਲ ਬਣਿਆ, ਤੁਸੀਂ ਦੇਖ ਸਕਦੇ ਹੋ, ਪਰ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਹਾਲੇ ਤੱਕ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ।
ਨਾਮ ਮੇਰਾ ਬਲਵਿੰਦਰ ਕੌਰ।
ਤੇ ਰਾਤੀ ਹੋਈ ਇਹ ਗੱਲ, ਸਾਨੂੰ ਮੁੰਡਿਆਂ ਨੇ ਦੱਸਿਆ ਨਹੀਂ। ਸਵੇਰੇ ਸਾਡੇ ਘਰ ਆਏ, ਸਾਡੇ ਘਰ ਬਾਬੇ ਦੀ ਪ- ਪਾਲਕੀ ਸਾਹਿਬ ਹੀ ਰੋਕੀ ਆ, ਆਏ, ਉਹਨੇ ਸਾਨੂੰ ਦੱਸਿਆ ਵਾ ਤੇ ਇਹਨੇ ਫੋਟੋਆਂ ਲਾ ਕੇ ਕਮਰੇ ਚੋਂ ਪਹਿਲਾਂ ਰੂੜੀ ਤੇ ਸੁੱਟੀਆਂ ਵਾ, ਰੂੜੀ ਤੇ ਸੁੱਟੀਆਂ, ਮੁੜ ਕੇ ਇਹਨੇ ਘਰ ਆਂਦੇ ਸਾੜੀਆਂ ਵਾ, ਸਾੜ ਕੇ ਪਤਾ ਨਹੀਂ ਕਿੱਥੇ ਇਹਨੇ ਸੁੱਟਤੀਆਂ। ਸਵਾਹ ਹੀ ਲੱਭਣ ਡਏ ਆ, ਸਵਾਹ ਸਾਨੂੰ ਲੱਭੀ ਨਹੀਂ ਉਹ। ਇਹਨੇ ਕੰਮ ਮਾੜਾ ਕੀਤਾ, ਚਾਹੀਦਾ ਨਹੀਂ ਇਹਨੂੰ ਇਹ ਕੰਮ ਮਾੜਾ ਕਰਨਾ। ਚਲੋ ਆਂਢ ਗੁਆਂਢ ਨੂੰ ਫੋਟੋ ਦੇ ਦਿੰਦੀ ਤੇ ਫੋਟੋਆਂ ਚਲੋ ਆਂਢ ਗੁਆਂਢ ਰੱਖ ਲੈਂਦਾ।
ਸਮਝਦੇ ਕਿ ਬੜੀ ਵੱਡੀ ਬੇਅਦਬੀ?
ਬੇਇੱਜ਼ਤੀ ਨੇ ਬਹੁਤ ਵੱਡੀ ਕੀਤੀ, ਗੁਰੂ ਨਾਨਕ ਦੀ ਬਹੁਤ ਕੀਤੀ, ਬਹੁਤ ਵੱਡੀ ਜਦੀ। ਇਹ ਯਿਸੂ ਮਸੀਹ ਨੂੰ ਮੰਨਦੀ ਆ। ਸਵੇਰੇ ਹੀ ਇਹਨਾਂ ਦੇ ਘਰ ਗਏ ਆ, ਇਹਨੂੰ ਆਖਿਆ ਮਾਫੀ ਮੰਗ ਲਾ, ਇਹ ਦੋਵੇਂ ਬਾਹਾਂ ਤਾਂ ਕਰਕੇ ਭੰਗੜੇ ਪਾਉਂਦੀ ਸੀ। ਅਸੀਂ ਬੜਾ ਇਹਨੂੰ ਸਮਝਾਇਆ, ਬੜਾ ਹੀ ਸਮਝਾਇਆ ਇਹਨੂੰ, ਨਹੀਂ ਸਮਝੀ ਓਦਾਂ ਇਹ।
ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ।
ਹਾਂਜੀ, ਹੋਣੀ ਚਾਹੀਦੀ ਆ। ਅਸੀਂ
ਮੰਗਣ ਦੀ, ਉਹ ਕਹਿੰਦੇ ਮਾਫੀ
ਜੇ ਨਹੀਂ ਮਾਫੀ ਮੰਗੀ ਉਹਨੇ।
ਗੁਰਦੁਆਰੇ ਮਾਫੀ ਮੰਗੇ ਤੇ ਅਸੀਂ ਇਹ ਵੀ ਕਿਹਾ ਚਲੋ ਬੱਚਿਆਂ ਵਾਲੀ ਆ ਤੇ ਆਪਣੇ ਚਲੋ ਘਰ ਮਾਫੀ ਮੰਗ ਲੈ ਤੇ ਘਰੇ ਰਵੇ, ਚਲੋ ਬੱਚੇ ਨਿਕਦੇ ਹਾਂ। ਤੇ ਮੰਨਣ ਨਹੀਂ ਡਈ, ਬੜੇ ਜ਼ੋਰ ਨਾਲ ਗਏ, ਆਖਰ ਨਹੀਂ ਮੰਨਦੀ। ਇਹ ਮੂਦਲ ਚ ਹੀ ਰਹਿੰਦੇ ਆ, ਸਾਡੇ ਮਹੱਲੇ 'ਚ ਹੀ ਰਹਿੰਦੇ ਆ, ਸਾਡੇ ਮਹੱਲੇ 'ਚ ਰਹਿੰਦੇ ਆ, ਮੂਦਲ 'ਚ ਰਹਿੰਦੇ।
ਆਇਓ, ਕੀ ਕਾਰਵਾਈ ਦੀ ਮੰਗ ਕਰਦੇ ਹੋ?
ਇਹੋ ਕਾਰਵਾਈ ਅਸੀਂ ਆਨੇ ਆ ਤੇ ਗਾਂ ਮਾਫੀ ਮੰਗ ਲੈ, ਗਾਂ ਨਾ ਇਹ ਕੰਮ ਕਰੇ।
ਤੁਹਾਨੂੰ ਨਹੀਂ ਲੱਗਦਾ ਕਿ ਇੱਕ ਪਾਸੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ?
ਹਾਂਜੀ ਹਾਂਜੀ।
ਇਸ ਤਰ੍ਹਾਂ ਦਾ ਕੰਮ ਹੋਣਾ ਖਰਾਬ ਹੁੰਦਾ ਵਾ।
ਹਾਂਜੀ ਹਾਂਜੀ ਹਾਂਜੀ। ਅਸੀਂ ਤਾਂ ਕਿਹਾ ਉਹਦੇ ਬਾਅਦ ਚਲੋ ਲੰਗਰ ਲੱਗਣ ਡਏ ਆ, ਉਹਨਾਂ ਵਿੱਚ ਕਿਸ ਤਰ੍ਹਾਂ ਲੰਗਰ ਲਾਉਣ ਡਏ ਸਾਹਿਬਜ਼ਾਦਿਆਂ ਦੇ, ਕਿਸ ਤਰ੍ਹਾਂ ਡਏ ਕਰਨ, ਸਾਰਾ ਕੁਝ ਕਰਨ ਡਏ ਆ। ਇਹ ਇਹ ਮੰਨਦੀ ਨਹੀਂ ਇਹ ਗੱਲ ਨੂੰ, ਨਹੀਂ ਮੰਨਦੀ, ਹੋਰ ਵੀ ਕੁਛ ਕਰੂਗੀ ਇਹ।
ਨਾਮ ਦੱਸੋ, ਕਿੱਥੇ ਰਹਿਣ ਵਾਲੇ ਤੇ ਕੀ ਗੱਲ ਹੋਈ?
ਮੈਂ ਕੁਲਵੰਤ ਸਿੰਘ ਜੀ, ਪਿੰਡ ਮੂੰਹ ਦੇ ਰਹਿਣ ਵਾਲਾ ਵਾਂ।
ਜਿਹੜੇ ਉਹ ਅਹ, ਲੜਕੀ ਦੇ ਉੱਤੇ ਇਲਜ਼ਾਮ ਲੱਗ ਰਿਹਾ ਬੇਅਦਬੀ ਦਾ, ਉਹ ਕੀ ਲੱਗਦੀ ਤੁਹਾਡੀ?
ਉਹ ਮੇਰੀ ਨਹੁੰ ਲੱਗਦੀ ਆ ਜੀ।
ਹਾਂ, ਤੇ ਕੀ ਹੋਇਆ ਇਹ ਮਸਲਾ?
ਮਸਲਾ ਜੀ, ਮੈਂ ਆਪਣੇ ਕਮਰੇ 'ਚ ਗੁਰੂ ਨਾਨਕ ਸਿੰਘ ਦੀ ਫੋਟੋ ਲਾਈ ਸੀ ਤੇ ਉਹ ਉਹਨੇ ਪਾੜਿਆ। ਮੈਂ ਇਹਨੂੰ ਆਖਿਆ ਵੀ ਤੂੰ ਕਿਉਂ ਪਾੜਿਆ ਵਾ? ਇਹਨੇ ਬਾਅਦ ਚ ਉਹਦਾ ਘਰ ਸੰਸਕਾਰ ਕਰਤਾ ਵਾ ਤੇ ਹੁਣ ਇਹਦੇ ਥਾਣੇ ਫੜ ਕੇ ਲੈਂਦਾ ਇਹਨੂੰ ਤੇ ਇਹਦੇ ਵਿੱਚ ਚਲੋ ਜੋ ਵੀ ਇਨਸਾਫ ਹੋਣਾ ਚਾਹੀਦਾ ਇਨਸਾਫ ਹੋਣਾ ਚਾਹੀਦਾ। ਬੱਚੇ ਨਿੱਕੇ ਨਿੱਕੇ ਆ, ਚਲੋ ਮਾਫੀ ਮੰਗੀ ਹੈ ਤੇ ਗਲਤੀ ਹੋਣੀ ਮੰਨ ਗਈ ਆ।
ਪਿੰਡ ਵਾਲੇ ਤੇ ਕਹਿੰਦੇ ਆ ਵੀ ਉਹਨੂੰ ਪਹਿਲੇ ਉਹਨੂੰ ਛਪੜੀ 'ਚ ਸੁੱਟ ਦਿੱਤਾ ਪਾੜ ਕੇ, ਫਿਰ ਰੂੜੀ ਤੇ ਸੁੱਟਿਆ, ਫਿਰ ਗਾਲਾਂ ਕੱਢੀਆਂ।
ਨਹੀਂ, ਮੈਂ- ਮੈਨੂੰ ਦੱਸਿਆ ਮੈਨੂੰ ਦੱਸਿਆ ਉਹਨੂੰ ਦੱਸਿਆ ਵਾ ਆਣ ਕੇ, ਜੋ ਮੈਂ ਸ਼ਹਿਰੋਂ ਆਇਆ ਰਕਸ਼ਾ ਹੁੰਦਾ, ਮੈਂ ਮੈਂ ਰਕਸ਼ਾ ਵਾ ਗਿਆ ਤੇ ਮੈਨੂੰ ਆਂਦੇ ਕਿ ਮੈਂ ਫੋਟੋ ਮੈਂ ਫੋਟੋ ਕੋ ਪਾੜੀਆਂ ਵਾ, ਆਂਦੀ ਮੈਂ ਪਾੜਤੀਆਂ ਤੇ ਮੈਂ ਸੰਸਕਾਰ ਕਰਤਾ ਉਹਨਾਂ ਦਾ। ਇੰਨੀ ਗੱਲ ਦੱਸੀ ਉਹਨੇ ਮੈਨੂੰ।
ਸਮਝਦੇ ਕਿ ਗਲਤ ਕੀਤਾ ਇਹਨੇ?
ਮੈਂ ਸਮ ਆਪਣੇ ਆਪ ਨੂੰ ਸਮਝਦਾ ਗਲਤ ਕੀਤਾ, ਕਿਉਂਕਿ ਮੈਂ ਲਾਈਆਂ ਆਪਣੇ ਕਮਰੇ 'ਚ ਆ। ਮੈਂ ਮੰਨਦਾ, ਮੈਂ ਗ੍ਰੰਥਾਂ ਨੂੰ ਮੰਨਦਾ ਵਾਂ, ਮੈਂ ਦਰਬਾਰ ਸਾਹਿਬ ਰਹਿੰਦਾ ਚੌਵੀ ਘੰਟੇ।
ਉਹ ਕਿਹਨੂੰ ਮੰਨਦੀ ਹੈ?
ਉਹ ਜੱਸੂ ਮਸੂ ਨੂੰ ਮੰਨਦੀ ਸੀ।
ਹੂੰ।
ਤੇ ਮੈਂ ਹਾਂਜੀ, ਬੇਅਦਬੀ ਕਰਤੀ।
ਬੇਅਦਬੀ ਕਰ ਦਿੱਤੀ ਉਹਨੇ।
ਚਲੋ ਹੁਣ ਜੋ- ਜੋ ਵੀ ਗਲਤੀ ਹੈ ਮੰਨ ਗਈ ਹੈ ਤੇ ਇਹਨੂੰ ਇਨਸਾਫ ਹੋਣਾ ਚਾਹੀਦਾ। ਬੱਚੇ ਨਿੱਕੇ ਨਿੱਕੇ ਆ, ਤੇ ਆਪਣੇ ਘਰ ਹੀ ਰਵੇ।
ਘਰ ਵਾਲਾ ਕੀ ਕਰਦਾ ਉਹਦਾ?
ਘਰ ਵਾਲਾ ਟਰੱਕ ਚਲਾਉਂਦਾ ਵਾ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ ਪਰਿਵਾਰ ਜੀ?
ਮਿਲਨ ਬੂਦਲ ਜੀ। ਤੇ ਉਹ ਵੀ ਨਸ਼ੇ ਪੱਤੇ ਕਰਦਾ ਵਾ, ਉਹ ਇਹਨੂੰ ਦਿੰਦਾ ਕੱਖ ਨਹੀਂ, ਮੀਆਂ ਘਰ ਬਾਹਰ ਚ ਚਲਾਉਣ ਡਿਆ ਵਾ। ਮੈਂ ਝੂਠ ਨਹੀਂ ਮਾਰਨਾ, ਰੱਬ ਨੂੰ ਜਾਨ ਦੇਣੀ ਆ। ਤੇ ਇਹਦੇ ਵਾਸਤੇ ਇਨਸਾਫ ਹੋਣਾ ਚਾਹੀਦਾ ਇਹਨੂੰ।
ਦੱਸਿਆ ਜਾਂਦਾ ਕਿ ਤੁਹਾਡਾ ਜਿਹੜਾ ਘਰ ਵਾ ਉਹ ਵੀ ਗੁਰਸਿੱਖ ਪਰਿਵਾਰਾਂ ਨੇ
ਹਾਂ ਬਣਾਇਆ ਵਾ ਜੀ। ਹਾਂਜੀ, ਦਰਬਾਰ ਸਾਹਿਬ ਚਾਰ ਸਾਲ ਆਪਾਂ ਚਾਰ ਮਹੀਨੇ ਆਪਾਂ ਤਰਪਾਲ ਥੱਲੇ ਕੱਢੇ, ਪਿਛਲੇ ਸਿਆਲ ਦੀ ਗੱਲ ਹੈ ਜੀ ਇਹ।
ਹਾਂਜੀ।
ਚਾਰ ਮਹੀਨੇ ਕੱਢੇ ਆ। ਉਹ ਮੈਨੂੰ ਬੇਗੋਵਾਲ ਭਲਾਸ ਦੀ ਕੋਈ ਜਨਾਨੀ ਮਿਲ ਗਈ ਉੱਥੇ ਬੀਬੀ ਦਰਬਾਰ ਸਾਹਿਬ, ਉਹਨਾਂ ਮੈਂ ਗੱਲ ਕੀਤੀ, ਉਹ ਮਹੀਨੇ ਬਾਅਦ ਆਣ ਕੇ ਮੇਰਾ ਘਰ ਬਾਰ ਬਣਾ ਗਈ, ਦੋਵਾਂ ਮਕਾਨਾਂ ਛੱਤਾਂ ਪਾ ਗਈ ਆ ਉਹ।
ਫਿਰ ਤਾਂ ਸ਼ਰਮ ਹਯਾ ਆਉਣੀ ਚਾਹੀਦੀ ਆ ਕਿ ਜੇ ਤੁਹਾਡੇ ਧਰਮ ਨੇ ਇਦਾਂ ਤੁਹਾਡੇ ਨਾਲ ਕੀਤਾ ਤੇ ਫਿਰ ਤੁਸੀਂ ਉਹਨੂੰ ਇਦਾਂ ਕਿਉਂ ਕੀਤਾ?
ਹਾਂ, ਇਹ ਤੇ ਮੈਂ ਇਹਨੂੰ ਵੀ ਕਿਹਾ ਵੀ ਤੂੰ ਕਿਉਂ ਏਦਾਂ ਕੀਤਾ ਵਾ। ਉਹਨਾਂ ਬਣਾ ਕੇ ਦਿੱਤਾ ਵਾ, ਇਹ ਗੁਰਦੁਆਰੇ ਸਾਹਿਬ ਨੇ ਬਣਾ ਕੇ ਦਿੱਤਾ, ਮਹਾਰਾਜ ਨੇ ਬਣਾ ਕੇ ਦਿੱਤਾ ਵਾ, ਬਾਬੇ ਨਾਨਕ ਨੇ ਕਿਰਪਾ ਕੀਤੀ ਆ ਮੇਰੇ ਤੇ, ਇਹ ਕੰਮ ਹੋਇਆ ਵਾ। ਚਾਰ ਮਹੀਨੇ ਆਪਾਂ ਸਾਰਾ ਸਾਲ ਚਾਰ ਮਹੀਨੇ ਕੱਢੇ, ਬਾਹਰ ਕੱਢੇ, ਆਪਾਂ ਤਰਪਾਲ ਪਾਈ ਸੀ।
ਹੁਣ ਤੁਸੀਂ ਕੀ ਚਾਹੁੰਦੇ ਹੋ, ਤੁਹਾਡੀ ਨੂੰਹ ਨੂੰ ਸਜ਼ਾ ਮਿਲਣੀ ਚਾਹੀਦੀ ਕਿ ਕੀ ਹੈ?
ਨਹੀਂ, ਸਜ਼ਾ ਨਹੀਂ ਮਿਲਣੀ ਚਾਹੀਦੀ, ਬੱਚੇ ਨਿੱਕੇ ਨਿੱਕੇ ਘਰ ਜਾਣੀ ਚਾਹੀਦੀ ਆ।
ਗਲਤੀ ਗਲਤੀ ਤੇ ਸਜ਼ਾ ਤਾਂ ਸਰ ਹੁੰਦੀ ਬਾਬਾ ਜੀ।
ਨਹੀਂ ਗਲਤੀ ਚਲੋ ਮੰਨ ਗਈ, ਗਲਤੀ ਮੰਨ ਗਈ ਆ।
ਕੇ ਉਹ ਫੇਰ ਇੰਦਾ ਹੀ ਕਰੂ।
ਗਾਂਹ ਨਹੀਂ ਕਰਦੀ, ਗਾਂਹ ਨਹੀਂ ਕਰਦੀ।
ਇਹ ਦੂਜਾ
ਮਾਫੀ ਮੰਗੇ, ਮਾਫੀ ਮੰਗ ਲਈ, ਮਾਫੀ ਮੰਗ।
ਇਲਾਕਾ ਵਾਸੀਆਂ ਵੱਲੋਂ ਹੋ ਚੁੱਕਾ ਅੱਗੇ ਪਹਿਲੇ ਵੀ ਇਸ ਤੋਂ ਪਹਿਲਾਂ ਇਹਦੇ ਨਾਲ ਇਲਾਕਾ ਵਾਸੀਆਂ ਵੱਲੋਂ ਕਿਹਾ ਗਿਆ ਕਿ ਪਿੰਡ ਵਾਸੀ ਪਹਿਲਾਂ ਵੀ ਇਹਨਾਂ ਨੇ ਕੀਤਾ।
ਨਹੀਂ ਕੀਤਾ, ਨਹੀਂ ਕੀਤਾ ਇਹਨੇ, ਇਹੀ ਕੀਤਾ ਇਹਨੇ। ਨਹੀਂ ਨਹੀਂ ਕੀਤਾ, ਨਹੀਂ ਕੀਤਾ। ਇਹ ਮੈਨੂੰ ਪਤਾ ਕਿਉਂਕਿ ਮੈਂ ਘਰ ਚ ਰਹਿੰਦਾ ਚੌਵੀ ਘੰਟੇ। ਮੁੰਡਾ ਹੀ ਜੰਮੂ ਚੱਲਿਆ, ਮੁੰਡਾ ਉਹ ਦੂਜੇ ਨੇ ਕੀਤਾ ਲੰਗਾ ਗੁਆਂਢੀ ਆ ਵੀ, ਉਹ ਹੀ ਮੰਨਦਾ ਜਿਸ ਨੂੰ ਉਹਨੇ ਕੀਤਾ ਸੀ, ਉਹ ਗੁਆਂਢੀ।
ਇਹਦੇ ਨਾਲ
ਮਾਸਟਰ ਕਿਹੜਾ ਇਹਦੇ ਪਿੱਛੇ ਜਿਹੜਾ ਇਹਨੂੰ ਕਰਵਾਉਣ ਡਿਆ ਇਦਾਂ?
ਉਹ ਪਾਰਟੀ ਦਾ ਜੀ, ਉਹ ਪਿੰਡ ਦਾ ਹੀ, ਉੱਥੇ ਪਿੰਡ ਹੀ ਚਰਚਾ।
ਹਾਂ, ਕਹਿਣ ਤੇ ਕੀਤਾ ਇਹਨੇ?
ਉਹ ਦੱਸੂਗੀ ਪਤਾ ਨਹੀਂ ਉਹਦੇ ਕਹਿਣ ਤੇ ਕੀਤਾ, ਇਹ ਗੱਲ ਦਾ ਮੈਨੂੰ ਨਹੀਂ ਪਤਾ ਵੀ।
ਬਿਲਕੁਲ ਹੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਵੇਗੀ। ਆਪਣਾ ਪਹਿਰਾ ਸਾਡਾ ਉਦੋਂ ਉੱਠੇਗਾ ਜਦੋਂ ਕਾਨੂੰਨ ਸਾਡੀ ਨਾ ਮੰਨੇਗਾ, ਕਿਉਂਕਿ ਪੰਥ ਵੱਡਾ ਸਰਕਾਰ ਨਹੀਂ, ਪਹਿਲ ਸਾਡੀ ਕਾਨੂੰਨ ਨੂੰ ਹੈ ਕਿ ਕਾਨੂੰਨ ਜਿਹੜੀ ਕਾਰਵਾਈ ਕਰੇ। ਜੇ ਕਾਨੂੰਨ ਨਹੀਂ ਕਾਰਵਾਈ ਕਰਦਾ ਤੇ ਫਿਰ ਉਹਦੇ ਵਾਸਤੇ ਜਿਹੜਾ ਥਾਣਾ ਬਣ ਚੁੱਕਾ ਹੈ, ਮਿਰਚਾਂ ਵਾਲੀਆਂ ਬੋਰੀਆਂ ਵਿੱਚ ਪਾ ਕੇ ਉਹਨੂੰ ਉੱਥੇ ਸੋਧਿਆ ਜਾਵੇਗਾ ਡੇਰੇ ਉੱਤੇ। ਇਹ ਬੇਨਤੀ ਪੰਥ ਵੱਲੋਂ ਹੈ। ਅਸੀਂ ਹੋਰ ਗੁਰਸਿੱਖਾਂ ਨੂੰ ਜਿਹੜੇ ਸਹੀ ਬਣਦੇ ਜਾਂਦੇ ਆ, ਵੇਖੋ ਧਰਮ ਨਹੀਂ ਕੋਈ ਵੀ ਮਾੜਾ, ਅਸੀਂ ਆਪਣੀ ਕਰਨੀ ਨਾ ਆਪੋ ਆਪਣੀ ਕਰਨੀ ਹੈ, ਸਖਤੀ ਦਾ ਫਲ ਮਿਲਣਾ ਵਾ। ਜਿਹੜੀ ਸਖਤੀ ਆ ਉਹ ਸਖਤੀ ਤੇ ਗੱਲ ਚੱਲਣੀ ਆ। ਜਿਹੜਾ ਮੋਢਿਆ ਮੋਢਿਆ, ਬਾਕੀ ਟਾਹਣੀਆਂ ਜਿੱਦਾਂ ਮਰਜ਼ੀ ਵਿਸਰੀਆਂ ਜਾਣ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਪਰ ਜੇ ਕੋਈ ਇਹ ਚੀਜ਼ ਨੂੰ ਗਲਤ ਕਾਨੂੰਨੀ ਕਾਰਵਾਈ ਕਰਦਾ ਵਾ, ਮਹਾਰਾਜ ਦੀ ਬੇਅਦਬੀ ਕਰਦਾ ਵਾ, ਪਹਿਲੀ ਦੀ ਗੱਲ ਵੀ ਤੁਸੀਂ ਘਰਾਂ ਵਿੱਚ ਫੋਟੋਆਂ ਰੱਖੀਆਂ ਵਾ, ਉਹਨਾਂ ਨੂੰ ਗੁਰੂ ਘਰ ਚੜਾਓ ਜਾ ਕੇ। ਆ ਜਿਹੜਾ ਇੱਦਾਂ ਆਪਾਂ ਨੁਕਸਾਨ ਕਰਦੇ ਆ, ਇਹ ਦੁਨੀਆ ਨੂੰ ਸਤਾਉਂਦੇ ਆ। ਜਿਹੜਾ ਦੁਨੀਆ ਅੱਜ ਵੇਖੋ ਕਿੱਡੀ ਤਗੜੀ ਕਹਿਰ ਦੀ ਗੱਲ ਆ, ਹੜਤਾਲ ਆ, ਚਾਰ ਸਵੇਰੇ ਬੰਦ ਆ, ਪਰ ਸਿੰਘ ਫਿਰ ਵੀ ਵੇਖ ਲਓ ਪਿੰਜਰਿਆਂ ਵਿੱਚ ਦੀ ਲੰਘਦੇ ਆਉਂਦੇ, ਇਹਨਾਂ ਨੂੰ ਕੋਈ ਡੱਕ ਨਹੀਂ। ਇਹਨਾਂ ਵਾਸਤੇ ਨਾ ਕਰੋਨਾ ਦੇ ਵੇਲੇ ਕੋਈ ਹੜਤਾਲ ਸੀ ਨਾ ਹੁਣ ਕੋਈ ਹੜਤਾਲ ਆ, ਕਿਉਂਕਿ ਸਿੰਘ ਦਾ ਤੇ ਰਾਜ ਆ, ਰਾਜ ਦੇ ਖਾਲਸਾ ਕਰਨ ਦਿਆ ਵਾ। ਅਸੀਂ ਜਿੱਥੇ ਵੀ ਪਹੁੰਚਣਾ ਪਹੁੰਚ ਜਾਂਦੀਆਂ ਡਾਰਾਂ ਦੀਆਂ ਡਾਰਾਂ। ਇਸ ਕਰਕੇ ਅਸੀਂ ਬੇਨਤੀ ਕਰਦੇ ਆ ਵੀ ਜਿਹੜਾ ਵੀ ਕੋਈ ਇਸ ਘਟਨਾ ਨੂੰ ਕਰੇਗਾ, ਉਹਨੂੰ ਸੋਧਣੇ ਵਾਸਤੇ ਫੌਜਾਂ ਬਿਲਕੁਲ ਤਿਆਰ ਤਿਆਰ ਬਰ ਤਿਆਰ ਆ। ਪਹਿਲੀ ਜਿਹੜੀ ਕਾਰਵਾਈ ਆ ਕਾਨੂੰਨ ਦੀ ਆ। ਜੇ ਕਾਨੂੰਨ ਸਾਡੀ ਨਹੀਂ ਕਹੇ ਆਲਣਾ ਵਿੱਚ ਆਉਂਦਾ, ਫਿਰ ਪੰਥ ਚੜ੍ਹਦੀ ਕਲਾ ਵਿੱਚ ਜਕਾਰੇ ਛੱਡ ਕੇ ਸੋਧਾ ਲਾਉਣ ਨੂੰ ਤਿਆਰ ਫੁੱਲ ਤਿਆਰ ਪਹੁੰਚ ਚੁੱਕਾ ਵਾ।
ਅਸੀਂ ਹੁਣ ਇਹਦੇ ਜਨਾਨੀ ਦੇ ਪਰਚਾ ਦਰਜ ਕਰਵਾ ਕੇ ਐਫ I R the copy ਲੈ ਕੇ ਫਿਰ ਇੱਥੋਂ ਜਾਵਾਂਗੇ, ਇੱਥੇ ਬੈਠੇ ਆਂ।
ਕੋਈ ਸਾਡਾ ਆਪਣਾ ਨਹੀਂ, ਨਾ ਕੋਈ ਚਾਚਾ, ਨਾ ਕੋਈ ਤਾਇਆ, ਨਾ ਕੋਈ ਭੈਣ, ਨਾ ਕੋਈ ਭਰਾ। ਸਿਰਫ ਪੰਥ ਦੀ ਅਗਵਾਈ ਵਿੱਚ ਚੱਲ ਰਹੇ ਆ, ਪੰਥ ਦੀ ਹਾਜ਼ਰੀ ਵਿੱਚ ਰਵਾਂਗੇ। ਸਾਰੀ ਸੰਗਤ ਇਸ ਇਹ ਪ- ਪਾਲਣਾ ਕਰੇ ਵੀ ਅਸੀਂ ਇਹ ਗਲਤੀ ਨਾ ਕਰੀਏ। ਜੇ ਕਰਨਗੇ, ਆਪੋ ਆਪਣੇ ਧਰਮ ਨੂੰ ਸਾਂਭੋ। ਅਸੀਂ ਨਹੀਂ ਕਿਸੇ ਨੂੰ ਕਹਿੰਦੇ ਕੋਈ ਮਾੜਾ ਵਾ, ਪਰ ਜੇ ਕੋਈ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਉਹ ਆ, ਮੈਂ ਜੇ ਆ, ਫਿਰ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ। ਖਾਲਸਾ ਗੱਜੇਗਾ ਵਿੱਚ ਵੱਜੇਗਾ, ਨੂੰ ਡਾਂਗਾ ਇਹੋ ਜਿਹੀਆਂ ਫੇਰਾਂਗੇ, ਯਾਦ ਕਰਨਗੇ ਵੀ ਖਾਲਸਾ ਕੀ ਆ, ਖਾਲਸਾ ਕਿਹੜੇ ਧਰਮ ਉੱਤੇ ਕਿਹੜੇ ਕਰਮ ਉੱਤੇ ਆਇਆ ਵਾ। ਉਹ ਡਿਊਟੀ ਜਿਹੜੀ ਆਪਾਂ ਤਿਆਰ ਫੁੱਲ ਤਿਆਰ ਆ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ। ਜਕਾਰੇ ਜਾਵੇ, ਨਿਹਾਲ ਜਾਵੇ, ਫਤਿਹ ਪਾਵੇ, ਨਿਹਾਲ ਜਾਵੇ। ਆਰ ਸ਼ਕਤੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ, ਨਿਹਾਲ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।